ਹਾਂਜੀ ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਘੰਟੀ ਵਾਲਾ ਬਟਨ ਦੱਬਣਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਦੇ ਵਿੱਚ ਮਾਲਕਾਂ ਦਾ ਕਨੈਕਟ ਨੰਬਰ ਦੇ ਕੇ ਜਾਵਾਂਗੇ, ਵੀਡੀਓ ਪੂਰੀ ਦੇਖਿਆ ਕਰੋ। ਲਾਸਟ ਤੇ ਮਾਲਕਾਂ ਨੰਬਰ ਦਿੱਤਾ ਹੁੰਦਾ ਹੈਗਾ। ਸਾਡਾ WhatsApp number screen ਤੇ ਸ਼ੋਅ ਹੋ ਰਿਹਾ। ਕਿਸੇ ਵੀ ਖੇਤੀਬਾੜੀ ਸੰਦ ਦੀ ਐਡ ਲਗਾਉਣ ਲਈ ਪੰਜ ਸੱਤ ਫੋਟੋਆਂ, ਪ੍ਰੋਪਰ ਜਾਣਕਾਰੀ ਸਾਨੂੰ ਸੈਂਡ ਕਰ ਦਿਓ, ਤੁਹਾਡੀ ਐਡ ਲਗਾ ਦਾਂਗੇ। ਅੱਜ ਅਸੀਂ ਲੈ ਕੇ ਆਏ ਸਵਰਾਜ ਅੱਠ ਸੌ ਪਚਵੰਜਾ ਐਫ ਈ। ਕੰਡੀਸ਼ਨ ਦੀ ਗੱਲ ਕਰੀਏ, ਰੰਗ ਪੇਂਟ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋਵੋਗੇ, ਆਲ ਓਰੀਜਨਲ ਰੰਗ ਪੇਂਟ ਬਿਲਕੁਲ ਨਾਲ ਦਾ ਹੈਗਾ। ਬਹੁਤ ਸਾਫ਼ ਕੰਡੀਸ਼ਨ ਟਰੈਕਟਰ ਹੈਗਾ, ਕਿਤੇ ਕੋਈ ਜਰ ਫਰ ਨਹੀਂ ਹੈਗੀ। ਮਗਰਾੜ ਨਾਲ ਦੇ ਨੇਗੇ, ਰਿੰਬਾਂ ਤੇ ਰੰਗ ਵੱਜਿਆ ਹੋਇਆ ਹੈਗਾ। ਸਿੰਪਲ ਕਟਾਈ 'ਚ ਟਰੈਕਟਰ ਹੈਗਾ। ਚਾਰੇ ਟਾਇਰ ਟਰੈਕਟਰ ਦੇ ਬਿਲਕੁਲ ਨਵੇਂ ਲੱਗੇ ਹੋਏ ਨੇਗੇ। ਘਰੇਲੂ ਟਰੈਕਟਰ ਰੱਖਿਆ ਮਾਲਕ ਵੀਰਾਂ, ਸਿਰਫ ਖੇਤੀ ਤੇ ਚੱਲਿਆ ਹੋਇਆ ਟਰੈਕਟਰ ਹੈਗਾ। ਇੰਜਨ, ਗੇਅਰ, ਲਿਫਟ ਦੀ ਮਾਲਕਾਂ ਵੱਲੋਂ ਫੁੱਲ ਗਾਰੰਟੀ ਆ। ਟਰੈਕਟਰ ਨੂੰ ਚਲਾ ਵਾਹ ਕੇ ਤੁਸੀਂ ਤਸੱਲੀ ਕਰ ਸਕਦੇ ਹੋਗੇ। ਦੋ ਹਜ਼ਾਰ ਦੋ ਮਾਡਲ ਟਰੈਕਟਰ ਹੈਗਾ। ਮਾਲਕਾਂ ਨੇ ਡਿਮਾਂਡ ਰੱਖੀ ਹੈ ਦੋ ਲੱਖ ਅੱਸੀ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਲੈਸ ਹੋ ਜਾਊਗਾ। ਕਨੈਕਟ ਨੰਬਰ ਆ ਮਾਲਕਾਂ ਦਾ ਅਠਾਨਵੇਂ ਸੱਤ ਸੌ ਤਿਹੱਤਰ ਪਚੱਤਰ ਜ਼ੀਰੋ ਤਰਵੰਜਾ। ਕਨੈਕਟ ਨੰਬਰ ਅਠਾਨਵੇਂ ਸੱਤ ਸੌ ਤਿਹੱਤਰ ਪਚੱਤਰ ਜ਼ੀਰੋ ਤਰਵੰਜਾ ਮਾਲਕਾਂ ਦਾ ਕਨੈਕਟ ਨੰਬਰ ਹੈਗਾ। ਬਠਿੰਡਾ ਏਰੀਆ ਮਾਲਕਾਂ ਦਾ, ਗੱਲਬਾਤ ਕਰ ਸਕਦੇ ਹੋਗੇ, ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ।